ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਅਮਰਤਪਾਲ ਬਸੇ ਮੈਂ ਜਿਹੜਾ ਨਾਂ ਰੱਖਿਆ ਨਾ ਉਹ ਸਹੀ ਹੈ ਮੂਤਪਾਲ ਦਾ ਪਾਪਾ ਤਰਸੀਮ ਸਿੰਘ ਉਹਦੀ ਇੱਕ ਫੋਟੋ ਵਾਇਰਲ ਹੋਈ ਜਿਹੜਾ ਅਰਾਧਾ ਸਵਾਮੀ ਡੇਰੇ ਦਾ ਮੁਖੀ ਨਹੀਂ ਬਾਬਾ ਗੁਰਿੰਦਰ ਸਿੰਘ ਢਿੱਲੋ ਐ ਸ਼ਾਇਦ ਉਹਦਾ ਨਾਮ ਉਹਦੇ ਨਾਲ ਉਹਦੇ ਨਾਲ ਮੀਟਿੰਗ ਕੀਤੀ ਐ ترسےم ਸਿੰਘ અમਰਤਪਾਲ ਦੇ ਮੂਤਪਾਲ ਦੇ ਪਾਪੀ ਨੇ ਕਿਉਂਕਿ ਉਹਨਾਂ ਦੀ ਸੈਂਟਰ ਤੱਕ ਚਲਦੀ ਐ ਮੀਟਿੰਗ ਦੇ ਵਿੱਚ ਕਹਿੰਦੇ ਕੀ ਗੱਲਾਂ ਬਾਤਾਂ ਹੋਈਆਂ ਕਿ ਜਿਹੜਾ ਸਾਡਾ ਮੁੰਡਾ ਐ ਮੂਤਪਾਲ ਤੇ ਉਹ ਕਹਿੰਦੇ ਫਸ ਗਿਆ ਹੁਣ ਸਰਕਾਰ ਨੇ ਕਹਿੰਦੇ ਛੱਡਣਾ ਨਹੀਂ ਤੇ ਤੁਸੀਂ ਕਹਿੰਦੇ ਕਿਰਪਾ ਕਰੋ ਮਤਲਬ ਅਮਿਤ ਸ਼ਾਹ ਨੂੰ ਕਹਿ ਕੇ ਜਾਂ ਮੋਦੀ ਸਾਹਿਬ ਨੂੰ ਕਹਿ ਕੇ ਜਿਹੜੀ ਸਾਡੇ ਮੁੰਡੇ ਤੇ ਐਨਐਸਏ ਲੱਗੀ ਹੈ ਉਹ ਤੜਵਾ ਦਿਓ ਖਤਮ ਕਰ ਦਿਓ ਤੇ ਫਿਰ ਸਾਡਾ ਜਿਹੜਾ ਮੁੰਡਾ ਉਹ ਬਾਹਰ ਆ ਜਾਊਗਾ ਤੇ ਬਾਹਰ ਆ ਕੇ ਫਿਰ ਜਿਹੜੇ ਅਸੀਂ ਨਸ਼ੇ ਵੇਚਣੇ ਨੇ ਲੋਕਾਂ ਦੇ ਪੁੱਤ ਮਰਵਾਉਣੇ ਨੇ ਫਿਰ ਅਸੀਂ ਇਹ ਆਪਣਾ ਚੱਕ ਕੇ ਨਗਰ ਕੀਰਤਨ ਕਰਾਂਗੇ ਗੁਰੂ ਸਾਹਿਬ ਪ੍ਰਕਾਸ਼ ਕਰਕੇ ਸਮਾਗਮ ਕਰਾਵਾਂਗੇ ਵੱਡੇ ਵੱਡੇ ਚੜਾਵਾ ਇਕੱਠਾ ਕਰਾਂਗੇ ਫਿਰ ਸਾਡੇ ਲਈ ਉਹ ਸੌਖਾ ਹੋ ਜੇ ਮਤਲਬ ਕਿ ਆ ਮੀਟਿੰਗ ਹੈ ਅਸ਼ਾ ਜਦੋਂ ਨਰੰਕਾਰੀ ਕਾਣ ਵਾਪਰਦਾ ਹੈ 1978 ਦੇ ਵਿੱਚ ਉਦੋਂ ਗੁਰਵਰਨ ਸਿੰਘ ਦਾ ਜਿਹੜਾ ਉਹ ਨਰੰਕਾਰੀ ਬਾਬਾ ਜੀ ਉਹਦਾ ਕਤਲ ਕੀਤਾ ਸੀ ਜਿਹਦਾ ਮਨੀਤ ਸਿੰਘ ਜਿਹੜੇ ਸਾਬਕਾ ਜਿਹੜੇ ਹੁਣ ਤਰਲੋਮੱਛੀ ਹੋਏ ਫਿਰਦੇ ਨੇ ਮੈਂ ਪ੍ਰਧਾਨ ਬਣਾ ਦੁਬਾਰਾ ਜੱਜਦਾਰ ਮੈਨੂੰ ਬਣਾਇਆ ਜਾਵੇ ਪਿੰਡਾਂ ਵਾਲੇ ਨੇ ਮੈਂ ਕਿਹਾ ਸੀ ਕਿ ਸੋਨੇ ਨਾਲ ਤੋਲ ਲੂੰਗਾ ਜਿਹੜਾ ਗੁਰਵੰਤ ਸਿੰਘ ਨੂੰ ਮਾਰ ਕੇ ਆਊਗਾ ਤੇ ਉਹ ਵੀ ਹੁਣ ਕਿਤੇ ਬਿਰਸ਼ੇ ਬਲਟ ਉਹੇ ਕੋਲੇ ਫਿਰਦਾ ਹੈ ਸ਼ਾਇਦ ਕਹਿੰਦੇ ਬਾਦਲਾਂ ਨਾਲ ਵੀ ਮੀਟਿੰਗ ਹੋ ਗਈ ਵੀ ਮੈਂ ਸੌਰੀ ਮੰਗਦਾ ਹੱਥ ਜੋੜ ਕੇ ਫਤਿਹ ਅਰਜ ਕਰਦਾ ਮੈਨੂੰ ਮਾਫ਼ ਕਰ ਦਿਓ ਜਾਨਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਲਈ ਜਾਨਕਿ ਕੁਰਸੀ ਲਈ ਇਹ ਸਭ ਕੁਝ ਕੀਤਾ ਹੋਇਆ ਤੇ ਹੁਣ ਜਿਹੜੀ ਅਮਰਚਪਾਲ ਦੇ ਭਾਪੇ ਦੀ ਮੀਟਿੰਗ ਹੋਈ ਯਾਰਾ ਦਾ ਸਵਾਮੀ ਨਾਲ ਗਿੰਦਰ ਢਿੱਲੋਂ ਬਾਬੇ ਨਾਲ ਤੇ ਹੁਣ ਇਹ ਜਿਹੜੇ ਲੋਕ ਪਿੱਛੇ ਲੱਗਣ ਵਾਲੀਆਂ ਭੇਡਾਂ ਨੇ ਉਹਨਾਂ ਨੇ ਸੋਚਣਾ ਆ ਪਿੱਛੇ ਜਦੋਂ 2022 ਦੇ ਵਿੱਚ ਇਲੈਕਸ਼ਨ ਹੋਈ ਹੈ ਉਦੋਂ ਕੇਦਰੀਵਾਲ ਨਿਰੰਕਾਰੀਆਂ ਦੇ ਡੇਰੇ ਚਲਾ ਗਿਆ ਰਾਧਾ ਸੌਮੀ ਚਲਾ ਗਿਆ ਤੇ ਸਰਸੇ ਵਾਲੇ ਚਲਾ ਗਿਆ ਤੇ ਹੋਰ ਵੀ ਇੱਥੇ ਨਰਮਲ ਦੇ ਡੇਰੇ ਵਿੱਚ ਗਿਆ ਸੀ ਕਿ ਉਹ ਤੋਂ ਲੈਣੀਆਂ ਸੀ ਉਦੋਂ ਜਿਹੜੇ ਪੰਥ ਬ੍ਰਿੰਦ ਵਰਗੇ ਸੀ ਮਾਜੀ ਵਰਗੇ ਸੀ ਹੋਰ ਬਥੇਰੇ ਸੀ ਜਿਹੜੇ ਪੰਥ ਅਖਵਾਉਂਦੇ ਐ ਉਹਨਾਂ ਨੇ ਪਿੱਟਸ਼ਾਪਾ ਕੀਤਾ ਹਾਏ ਕੇਦਰੀਵਾਲ ਰਾਧਾ ਸੌਮੀ ਦੇ ਡੇਰੇ ਤੇ ਕਿਉਂ ਭੱਗ ਗਿਆ ਹਾਏ ਸਰਸੇ ਵਾਲ ਦੇ ਕਿਉਂ ਭੱਗ ਗਿਆ ਉਹਦੇ ਪਿੱਛੇ ਦੇ ਸੀ ਤੇ ਹੁਣ ਜਿਹੜਾ ਮੂਤਪਾਲ ਯੋਨਾ ਮੈਂ ਖਾਲਸਾ ਬਣਾਉਣਾ ਇਹਦਾ ਪਾਪਾ ਹੁਣ ਤੁਰਿਆ ਫਿਰਦਾ ਤੇ ਇਹਦੇ ਬਾਰੇ ਵੀ ਬੋਲੋ ਪੁੱਛੋ ਇਹਨੂੰ ਵੀਰਾ ਤਾਂ ਸਮੇਂ ਤੁੰ ਅੰਬ ਲੈਣ ਗਿਆ ਸੀ ਇਹਦੇ ਤੇ ਕੋਈ ਸਵਾਲ ਕਰੂੰਗਾ ਨਹੀਂ ਕਰਨਾ ਕਿਸੇ ਇਹ ਤਾਂ ਕੁਦਰਤੀ ਫੋਟੋ ਮੇਰੇ ਸਾਹਮਣੇ ਆ ਗਈ ਜਦੋਂ ਮੈਂ ਥੋੜੇ ਜਿਹਾ 500 ਬੰਦੇ ਨੂੰ ਫੋਨ ਕੀਤਾ ਵੀ ਇਹ ਕੀ ਹੋ ਰਿਹਾ ਉਹ ਕਹਿੰਦੇ ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਮੈਂ ਕਿਹਾ ਦੱਸ ਦਿਓ ਕਹਿੰਦੇ ਇਹ ਤਾਂ ਪੱਕਾ ਕਾਂਗਰਸੀ ਹੈ ਜਿਹੜਾ ਅਮਰਿਤਪਾਲ ਦਾ ਪਾਪਾ ਹੈ ਇਹਨਾਂ ਤਾਂ ਹੋਰ ਵੀ ਕਹਿੰਦੇ ਫੋਟੋ ਹਲੇ ਆਉਣੀਆਂ ਬਾਕੀ ਐ। ਮਤਲਬ ਇਹਨਾਂ ਲੋਕਾਂ ਨੇ ਨਾ ਕੌਮ ਨੂੰ ਬੇਵਕੂਫ ਬਣਾਉਣ ਬਾਅਦ ਤੇ ਕੋਈ ਕਸਮ ਨਹੀਂ ਛੱਡੀ। ਖਾਲਸਾਣ ਦਾ ਬਹੁਤ ਦੂਰ ਦੀ ਗੱਲ ਐ। ਆ ਤਾਂ 2 ਸਾਲ ਦੇ ਵਿੱਚ ਜਲੂਸ ਕੱਢ ਕੇ ਰੱਖਤਾ ਇਹਨਾਂ ਨੇ। ਅੱਛਾ ਇੱਕ ਤਾਂ ਦਿੱਲੀ ਤੋਂ ਬੰਦੇ ਨੇ ਫੋਨ ਕੀਤਾ। ਇਹਦੀ ਕਰਤੂਤਾਂ ਨੇ ਦੱਸੀ। ਮੈਨੂੰ ਕਹਿੰਦਾ ਬੋਲ ਸਕਦੇ ਹੋ ਮੈਂ ਕਿਹ ਦੱਸੋ? ਕਹਿੰਦਾ ਜੀ ਜਦੋਂ ਵੀ ਇਹ ਦਿੱਲੀ ਆਉਂਦੇ ਨੇ ਨਾ ਇਹਨਾਂ ਨੂੰ ਕਹਿੰਦਾ ਬੀਜੇਪੀ ਦੇ ਦਫਤਰ ਵਿੱਚ ਦੇਖਿਆ ਗਿਆ ਬਹੁਤ ਬਾਰੀ ਮੈਂ ਕਿਹਾ ਬੀਜੇਪੀ ਦੇ ਦਫਤਰ ਤਾਂ ਮੈਂ ਵੀ ਗਿਆ ਉਹ ਕਹਿੰਦੇ ਤੁਹਾਡੀ ਗੱਲ ਕੁਝ ਹੋਰ ਹੈ ਇਹ ਤਾਂ ਕਹਿੰਦੇ ਖਾਲਸਾਤਨ ਮੰਗਦੇ ਆ ਉਹ ਕਹਿੰਦੇ ਤੁਹਾਡਾ ਕਿਹੜਾ ਕੋਈ ਸਬੂਤ ਹੈ ਤੁਸੀਂ ਕਹਿੰਦੇ ਝੂਠ ਬੋਲਦਾ ਮੈਨੂੰ ਕਹਿੰਦੇ ਮੈਂ ਕਿਹਾ ਝੂਠ ਨਹੀਂ ਬੋਲਦਾ ਮੈਂ ਮੈਂ ਜਾ ਕੇ ਆਈ ਵੀ ਨਹੀਂ ਬੀ ਦੇ ਦਫਤਰ ਦੇ ਵਿੱਚ ਮੈਂ ਨਹੀਂ ਕਿਹਾ ਝੂਠ ਬੋਲਣਾ ਕਿਉਂ ਬੋਲਣਾ ਵੀ ਅਸੀਂ ਅਸੀਂ ਤਾਂ ਨਹੀਂ ਬੋਲਦੇ ਅਸੀਂ ਕਿਹਾ ਠੇਕਾ ਲੈ ਖਾਲਸਾ ਬਣਾਉਣਾ ਤੇ ਨਹੀਂ ਅਸੀਂ ਕਾਮਰ ਬੋਣੀ ਹੈ ਤੇ ਨਹੀਂ ਲਾਲੀਪਾਪ ਦੇਣਾ ਅਸੀਂ ਲੋਕਾਂ ਨੂੰ ਵੀ ਨਸ਼ਾ ਛਡਵਾਵਾਂਗੇ ਅੰਮ੍ਰਿਤ ਸ਼ਕਮਾਂਗੇ ਕਦੇ ਵੀ ਨਹੀਂ ਅਸੀਂ ਇਹ ਗੱਲ ਕਰਨੀ ਨਹੀਂ ਸਵਾਲ ਇਹਨਾਂ ਤੇ ਤਾਂ ਉੱਠਦੇ ਐ ਵੀ ਇਹ ਬੰਦੇ ਅਰਦਾਸਾਂ ਕਰ ਕਰਕੇ ਨਗਰ ਕੀਰਤਨ ਸ਼ੁਰੂ ਕਰਦੇ ਨੇ ਇਹਦੀ ਮਾਂ ਨਾ ਬਨਵਿੰਦਰ ਕੌਰ ਮਾਤਾ ਸਹਿਬ ਕੌਰ ਬਣ ਕੇ ਉਹਨਾਂ ਨੂੰ ਸਰਬ ਤੋਂ ਸ਼ੁਰੂ ਹੋਈ ਪਹਿਲਾ ਐਨਕ 2 ਟਾ ਹੀ ਸੌੜੀ ਸੀ ਜਦੋਂ ਬਾਹਰੋਂ ਆ ਗਏ ਅਮਰੀਕਾ ਤੋਂ ਡਾਲਰ ਫਿਰ ਕਹਿੰਦੇ ਐਨਕ ਵੀ 80000 ਦੀ ਲੱਗੀ ਸੀ ਪਹਿਲਾ ਪਰਸ ਕਹਿੰਦੇ 1000 ਰੁਪਏ ਜਿਹੜਾ ਸੀ ਫਿਰ 20000 ਵਾਲਾ ਪਰਸ ਆ ਗਿਆ ਪਹਿਲਾਂ ਕਹਿੰਦੇ ਸੜੀ ਜੀ ਲੀਡ ਵਿੱਚ ਲਵੇਟੇ ਹੁੰਦੇ ਸੀ 2-400 ਰੁਪਈਆ ਹੁਣ ਪਰਸ ਵਿੱਚ ਕਹਿੰਦੇ 2-2 2.5 ਲੱਖ ਹੁੰਦਾ ਮਤਲਬ ਕਿ ਚੜਾਵਾ ਮੁਕਤ ਦਾ ਤੇ ਹੁਣ ਇਸੇ ਕਰਕੇ ਮੀਟਿੰਗ ਕੀਤੀ ਐ ਤਾਈਂ ਉਹ ਕਹਿੰਦੇ ਸੀ ਕਹਿੰਦੇ ਸਾਡਾ ਮਹੀਨੇ ਦਾ 7 ਲੱਖ ਰੁਪਇਆ ਖਰਚਾ ਹੈ ਜਾਨੀ ਕਿ 25000 ਰੋਜ਼ ਦਾ ਖਰਚਾ ਹੈ ਮਹੀਨੇ ਦਾ ਮੈਂ ਪਹਿਲਾਂ ਵੀ ਦੱਸਿਆ ਸੀ 5-7000 ਦਾ ਤੇਲ ਫੂਕਣਾ ਹੁੰਦਾ ਤੇ 5000 ਦਾ ਹੈਪੀਨੈਸਾ ਕਰਨਾ ਹੁੰਦਾ 1.5 ਲੱਖ ਤਾਂ ਉਹੀ ਹੋ ਗਿਆ ਤੇ ਫਿਰ ਕੂਲ ਅਪ ਦੀਆਂ ਡੱਬੀਆਂ ਚਾਹੀਦੀਆਂ ਨੇ 5-4 ਜਣ ਕੇ ਇਹ ਇਹ ਖਰਚੇ ਫਿਰ ਪੂਰੇ ਤਾਂ ਕਰਨੇ ਹੀ ਆ ਪੰਜ ਸੱਤ ਮੈਲ ਵੀ ਹੁੰਦੇ ਆ ਕੋਲੇ ਤੇ ਪੰਜ ਸੱਤ ਫਿਰ ਨਾਲ ਚਮਚੇ ਰੱਖੇ ਹੁੰਦੇ ਨੇ ਉਹਨਾਂ ਨੂੰ 400 ਦੋ ਦੇਣਾ ਹੁੰਦਾ ਦਿਹਾੜੀ ਤੇ ਵੀ ਇਹ ਖਾਲੂ ਚਾਰ ਚਾਰ ਚਮਚੇ ਭੁੱਕੀ ਦੇ ਨਾਲ ਤੁਰੇ ਫਿਰਦੇ ਰਹੋ ਤੇ ਉਹ ਹੁਣ ਸਾਰਾ ਕੁਝ ਕਰਨਾ ਤਾਂ ਮੀਟਿੰਗ ਕੀਤੀ ਐ ਇਹ ਤਾਂ ਹੋਊਗਾ ਜੇ ਅਮਰਿਤਪਾਲ ਦੀ ਐਨਐਸ ਖਤਮ ਹੋ ਗਈ ਐਨਐਸ ਸਰਕਾਰ ਨੇ ਖਤਮ ਕਰਨੀ ਨਹੀਂ ਜਿਹੜੇ ਗੁਰਵਿੰਦਰ ਸਿੰਘ ਢਿੱਲੋਂ ਵਰਗੇ ਰਾਧਾ ਸਵਾਮੀ ਨੇ ਇਹਨਾਂ ਦੀ ਚਲਦੀ ਐ ਇਹਨਾਂ ਨੇ ਕਹਿ ਦਨਾ ਵੀ ਕਰ ਦਿਓ ਕੋਈ ਨਹੀਂ ਬੱਚਾ ਐ ਗਲਤੀ ਹੋ ਗਈ ਮਾਫ ਕਰ ਦਿਓ ਅਗਲੇ ਨੇ ਕਰ ਦੇਣੀ ਐ ਤੇ ਫਿਰ ਦੁਬਾਰਾ ਆ ਕੇ ਪੰਜਾਬੇ ਚ ਗੰਦ ਪਾਉਣਾ ਤਾਂ ਵੀ ਟੰਕੀਤੀ ਐ ਜੇ ਕੁਝ ਹੋਰ ਸੁਣਨਾ ਹੋਇਆ ਕਮੈਂਟ ਵਿੱਚ ਦੱਸ ਦਿਓ ਦੁਬਾਰਾ ਬੋਲ ਦਿਆਂਗੇ ਪਰ ਇੰਨੀ ਕੁ ਲਾਹ ਪਾ ਬਹੁਤ ਹੁੰਦੀ ਐ ਇਹ ਮੇਰੇ ਸ਼ਬਦ ਨੇ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ